ਹੁਣ ਸਰਪੰਚ ਦੇ ਘਰ ਤੇ ਪਾਰ ਹੋਈ ਫਾਇਰਿੰਗ ਲਾਕੇ ਚ ਫੈਲੀ ਦਹਿਸ਼ਤ ਮੋਟਰਸਾਈਕਲ ਸਵਾਰ ਦੋ ਅਨਪਛਾਤੇਆਂ ਨੇ ਗੇੜ ਦੇ ਅੰਦਰ ਦਾਖੂ ਕੇ ਕੀਤੀ ਫਾਇਰਿੰਗ ਗੁਰਦਾਸਪੁਰ ਦੇ थाना ਕਾਨੂੰਨਾਨ ਦੇ ਅਧੀਨ ਆਉਂਦੇ ਪਿੰਡ ਬੜਾਇਚ ਦੇ ਸੇਵਾਮੁਕਤ ਈਟੀਓ ਅਤੇ ਪਿੰਡ ਦੇ ਮੌਜੂਦਾ ਸਰਪੰਚ ਸੁਖਜੀਤ ਸਿੰਘ ਦੇ ਘਰ ਚ ਦਾਖਲ ਹੋ ਕੇ ਦਿਨ ਦਿਹਾੜੇ ਅਨਪਛਾਤੇ ਹਮਲਾਵਰਾਂ ਵੱਲੋਂ ਗੋਲਾਬਾਰੀ ਕਰਨ ਦੀ ਘਟਨਾ ਸਾਹਮਣੇ ਆਈ ਜਾਣਕਾਰੀ ਅਨੁਸਾਰ ਸਰਪੰਚ ਸੁਖਦੀਪ ਸਿੰਘ ਉਸ ਵੇਲੇ ਘਰ ਵਿੱਚ ਨਹੀਂ ਸੀ ਜਦੋਂ ਦੋ ਅਨਪਛਾਤੇ ਮੋਟਰਸਾਈਕਲ ਸਵਾਰ ਉਹਨਾਂ ਦੇ ਘਰ ਵਿੱਚ ਦਾਖਲ ਹੋਏ ਅਤੇ ਇੱਕ ਨਕਾਬਪੋਸ਼ ਨੇ ਗੇੜ ਅੰਦਰ ਵੜ ਕੇ ਘਰ ਵਾਲੇ ਪਾਸੇ ਇੱਕ ਫਾਇਰ ਕੀਤਾ ਕੁਝ ਸਮੇਂ ਬਾਅਦ ਹੀ ਉਹ ਦੋਨੋਂ ਮੋਟਰਸਾਈਕਲ 'ਤੇ ਸਵਾਰ ਵਾਪਸ ਮੁੜ ਕੇ ਆਉਂਦੇ ਨੇ ਤੇ ਫਿਰ ਤੋਂ ਸਰਪੰਚ ਤੇ ਕੀਰਤ ਦੇ ਅੰਦਰ ਵੜ ਕੇ ਇੱਕ ਹੋਰ ਫਾਇਰ ਕਰਦੇ ਹਨ ਉਥੇ ਹੀ ਦੱਸਿਆ ਜਾ ਰਿਹਾ ਹੈ ਕਿ ਫਾਇਰਿੰਗ ਕਰਨ ਵਾਲਿਆਂ ਵਿੱਚੋਂ ਸਰਪੰਚ ਤੇ ਕਨੇਡਾ ਰਾਹ ਰਹੇ ਪੁੱਤਰ ਦਾ ਨਾਮ ਲੈ ਕੇ ਤਮਕੀਨ ਦੇ ਕੇ ਗਏ ਹਨ ਕਿ ਉਸ ਨੂੰ ਭਾਰਤ ਆਉਣ ਤੇ ਮਾਰ ਦਿੱਤਾ ਜਾਵੇਗਾ ਦੂਜੇ ਪਾਸੇ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ 11:00 ਵਜੇ ਨਾਲ 11:00 ਵਜੇ ਆਏ ਦੋ ਮੁੰਡੇ ਸੀਗੇ ਮੈਂ ਕੁੱਤਿਆਂ ਨੂੰ ਕੱਚੀ ਲੱਸੀ ਪਾ ਕੇ ਤੇ ਰਸੋਈ 'ਚ ਫਲੋਤੀ ਹਾਂ ਜਦੋਂ ਫੈਰ ਹੀ ਕਰਦੇ ਮੈਸੇਜ ਕਿ ਇਹਨੇ ਪਟਾਕਾ ਮਾਰਿਆ ਵਾ ਮੋਟਰਸਾਈਕਲ ਦਾ ਮੈਂ ਬਾਹਰ ਨਿਕਲੀ ਤਾਂ ਦੋਵਾਂ ਦੇ ਮੂੰਹ ਸਰ ਬੰਨੇ ਹੋਏ ਸੀਗੇ ਇੱਕ ਨੇ ਚਿੱਟੇ ਨਾ ਬਨੇ ਸੀ ਇੱਕ ਬਰੌਨ ਕਲਰ ਦਾ ਹੈਗਾ ਮੂੰਹ ਸਰ ਬੰਨੇ ਆ ਕਿੰਨੀ ਕੁ ਉਮਰ ਸੀ ਉਹਨਾਂ ਦੀ ਉਹ ਹੋਣੇ 35 ਕਿ 30 35 ਦੇ ਲਗਭਗ ਦੋਵੇਂ ਉਹ ਲੱਗ ਜਿਹੜੇ ਕੰਮ ਕਰਨਦੇ ਆ ਇਹ ਮੁੰਡਾ ਉਹਨੂੰ ਮੈਂ ਆਵਾਜ਼ ਮਾਰੀ ਮੈਂ ਅਣਪਛਾਣੇ ਜੇ ਬੰਦੇ ਆ ਇਹ ਕੌਣ ਆ ਪਛਾਣ ਹਾਂ ਤੁਸੀਂ ਇਕੱਲੇ ਹੀ ਘਰ 'ਚ ਮੈਂ ਇਕੱਲੀ ਘਰ ਹਾਂ ਤੇ ਕੰਮ ਵਾਲੀ ਮੇਰੇ ਨਾਲ ਹੀ ਘਰ ਜਦ ਮੈਂ ਬਾਹਰ ਨਿਕਲੀ ਆ ਮੁੰਡੇ ਫੇਰ ਵਾਪਸ ਮੁੜ ਕੇ ਆਏ ਆ ਆ ਕੇ ਤੇ ਅੰਦਰ ਵੜੇ ਆ ਅੰਦਰ ਫੇਰ ਉਹਨਾਂ ਨੇ ਇੱਕ ਫੇਰ ਕਰ ਦਿੱਤੇ ਹੋਰੀ ਆਏ ਪਹਿਲਾਂ ਪਹਿਲਾਂ ਫੇਰ ਕਰਕੇ ਗਏ ਫੇਰ ਅੱਗੇ ਚੱਲ ਗਏ ਫੇਰ ਹਰਸ ਆਏ ਫੇਰ ਬੜਾ ਫੇਰ ਕਰਕੇ ਗਏ ਦੁਬਾਰਾ ਕਰਕੇ ਦੋ ਫੇਰ ਕਰਕੇ ਮੈਂ ਬਾਹਰ ਨਿਕਲੀ ਆ ਮੈਂ ਤੇ ਹੀ ਕੌਣ ਹੈ ਕੌਣ ਹੈ ਦਾ ਕਰਦੀ ਰਹੀ ਆ ਤੇ ਉਹਨਾਂ ਨੇ ਕੰਨਾਂ ਨੂੰ ਮੋਬਾਈਲ ਲਾਏ ਸੀਗੇ ਬਾਅਦ ਚ ਉਹਨਾਂ ਨੇ ਮੇਜਰ ਦੇ ਬੂਏ ਗਾੜੀ ਜਾ ਕੇ ਲਲਕਾਰਾ ਮਾਰਿਆ ਵਾ ਤੇ ਤੇ ਚੱਕੀ ਵੱਲ ਨੂੰ ਗਏ ਨੇ ਇਹ ਕਹ ਕੇ ਜਿੱਪੀ ਜਿੱਪੀ ਲੋ ਤੇ ਜਿੱਪੀ ਵੱਲੋਂ ਗਾਲਾਂ ਕੱਢ ਕੇ ਗਏ ਆ ਕਿ ਉਹਨੂੰ ਦੁਬਾਰਾ ਹੈ ਜਿੱਪੀ ਕੌਣ ਛ ਉਹਨੂੰ ਕਹਿੰਦੇ ਅਸੀਂ ਇੰਡੀਆ ਆਇਆ ਤਾਂ ਇੰਡੀਆ ਹੀ ਰਹਿਣਾ। ਘਰ ਨਹੀਂ ਸੀ ਮੈਂ ਬਾਹਰ ਹੀ ਤੇ ਮਿਸਿਸ ਮੇਰੇ ਘਰ ਸੀ। ਤੇਰੇ ਸਾਹਮਣੇ ਘਰੇ ਹੋ ਗਏ ਮੇਰੇ ਡੌਗ ਉੱਥੇ ਆ ਮਿਸਿਸ ਮੇਰੀ ਉਧਰ ਗਈ ਸੀ। ਉਹ 11 ਵਜੇ ਅਪਰੋਕਸੀਮੇਟਲੀ 2 ਮਿੰਟ ਜਾਂ 3 ਮਿੰਟ ਦੇ ਬੀਟਵੀਨ ਦੀ ਗੱਲ ਆ ਪਹਿਲਾਂ ਤੋਂ ਬੰਦੇ ਸੀ ਦੋ ਮੋਟਰਸ ਦੇ ਮੂੰਹ ਬੱਦੇ ਸੀ। ਉਹਨਾਂ ਮੇਰੇ ਘਰੇ ਮੁੰਡੇ ਕੰਮ ਕਰਦੇ ਉਹ ਘਰ ਆਇਆ ਫਿਰ ਉਹਨਾਂ ਵੇਖਿਆ ਤੇ ਕੀ ਕੀਤੀ ਉਹਨਾਂ ਥੋੜੀ ਜੀ ਇੱਕ ਵੀਡੀਓ ਕਾਲ ਦੇ ਉੱਤੇ ਲਾਈਵ ਹੋਇਆ ਇਹ ਵੇਖਣ ਦਾ ਵੀ ਆ ਘਰ ਆ ਪਛਾਣ ਕਰਨ ਦੇ। ਕਰਕੇ ਉਹਨਾਂ ਫਿਰ ਇੱਕ ਫਾਇਰ ਕੇ ਪਹਿਲਾਂ ਕੱਢ ਕੇ ਗਏ ਸਾਹਮਣੇ। ਮੇਸੇ ਮੇਰੀ ਬਾਹ ਹੀ ਫਿਰ ਮੋਟਰਸਾਈਕਲ ਤੇ ਇਧਰੋਂ ਚਲ ਕੇ ਦੂਜੇ ਨੂੰ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨੁਕਸਾਨ ਤਾਂ ਨਹੀਂ ਹੋਇਆ ਸਿਰਫ ਇਹ ਹੋ ਜਾ ਕੋਈ ਨੁਕਸਾਨ ਕੋਈ ਨਹੀਂ ਮਿਸੇ ਮੇਰੀ ਵੀ ਫਿਰ ਪਰਲੇ ਕਰਤੀ ਤੁਸੀਂ ਵੀ ਉਹਨਾਂ ਵੀ ਨਹੀਂ ਪੀਤਾ ਦੁਆਰ ਕਾ ਇੱਥੇ ਵੱਜੀ ਆ ਇੱਥੇ ਵੱਜ ਕੇ ਗਾਲੇ ਬੰਨੇ ਅੰਦਰ ਸੋਫੇ ਨੂੰ ਸੋਫੇ ਤੇ ਵੱਜੀ ਆ ਤੇ ਚੱਲ ਗਿਆ ਕਦਾਂ ਚੱਲ ਗਿਆ ਹੋਇਆ ਤੇ ਕਿੰਨੇ ਬੰਦੇ ਸੀ ਜਾਂ ਕਿਦਾਂ ਦਾ ਹੋਣ ਦੋ ਬੰਦੇ ਸੀ ਇੱਕ ਇੱਕ ਨੇ ਮੋਟਰਸਾਈਕਲ ਬਾਈਕ ਚਲਾਉਂ ਰਿਹਾ ਸੀ ਜਿਹਨੇ ਫਾਇਰ ਕੀਤੇ ਆ ਉਦੋਂ ਉਹ ਫਾਇਰ ਕੀਤਾ ਉਦੋਂ ਕੈਮਰੇ ਸ਼ਰੇਮ ਦੇਦਾ ਫਿਰ ਪਿਸਤੋਲਾਂ ਚ ਫੜਿਆ ਵਾ ਤੇ ਮੂੰਹ ਵਗਰਾ ਟੱਕੇ ਮੂੰਹ ਟੱਕੇ ਦੋਨਾਂ ਦੇ ਮੂੰਹ ਟੱਕੇ ਸੀ ਕਿੱਦਾਂ ਦਾ ਹੁਲੀਆ ਕਿੱਦਾਂ ਵਾ ਮਤਲਬ ਇੱਕ ਨੇ ਜਿਹੜਾ ਮਗਰ ਜਿਹਨੇ ਫਾਇਰ ਕੀਤੇ ਉਹਨੇ ਕੈਬਰੀ ਪਾਈ ਤੇ ਚਪਲਾਂ ਪਾਈਆਂ ਵਾ ਤੇ ਦੂਜਾ ਮੋਟਰਸਾਈਕਲ ਵਾਲਾ ਵਾ ਤੇ ਦੋਨੇ ਸਲੇਮੀ ਸੀ ਇਹਨੇ ਜਦੋਂ ਲਾਲ ਤੇ ਚਿੱਟਾ ਨੰਬਰ ਬਟਾ ਆ ਪੁਲਿਸ ਨੂੰ ਸੂਚਨਾ ਦਿੱਤੀ ਪੁਲਿਸ ਹਾਂ ਹਾਂ ਪੁਲਿਸ ਨੂੰ ਮੈਂ ਉਸੇ ਟਾਈਮ ਐਸਐਚਓ ਕਰਨ ਦੱਸਤਾ ਸੀ ਸਰਾ ਕੁਲਵੰਤ ਸਿੰਘ ਮਾਨ ਜੀ ਡੀਐਸਪੀ ਸਾਡੇ ਏਰੀਆ ਦੇ ਉਹਨਾਂ ਨੂੰ ਦੱਸਤਾ ਕਿ ਸਾਰੇ ਮੌਕੇ ਤੇ ਆ ਗਏ ਸਾਰੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਕੈਮਰੇ ਸਾਰੇ ਗਲੀ ਦੇ ਵਿੱਚ ਤਾਂ ਨੇ ਪੁਲਿਸ ਲੱਗੀ ਆਪਣੀ ਇਨਵੈਸਟੀਗੇਸ਼ਨ ਲਈ ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਕੋਈ ਧੰਪੀ ਵਾਲਾ ਫੋਨ ਆਇਆ ਉਹ ਤੋਂ ਪਹਿਲਾਂ ਜਦੋਂ ਮੈਂ ਆਫਟਰ ਰਟਾਇਰਮੈਂਟ ਸਰਪੰਚੀ ਇਲੈਕਸ਼ਨ ਲੜੀ ਆ ਤੇ ਮੈਨੂੰ 4-5 ਦਿਨ ਬਾਅਦ ਮੈਨੂੰ ਥ੍ਰੈਟ ਕਾਲ ਆ ਗਈ ਸੀ ਬਾਹਰ ਦੇ ਨੰਬਰ ਤੋਂ ਮੈਕਸੀਕੋ ਤੋਂ ਵੀ ਤਗੜਾ ਆ ਜਾ ਤੇਰੇ ਸਿਰ ਤੇ ਨਹੀਂ ਇਹ ਕਰੀ ਗੋ ਤੋ ਉਹ ਵੀ ਪੁਲਿਸ ਨੂੰ ਮੈਂ ਦੱਸਿਆ ਸੀ ਮੈਂ ਉਹਦੇ ਸਬੰਧ ਵਿੱਚ ਮੈਨੂੰ ਸਰਦਾਰ ਬਲਵਿੰਦਰ ਸਿੰਘ ਐਸਪੀਡੀ ਸਾਹਿਬ ਉਹਨਾਂ ਨੇ ਵੀ ਸੱਦਿਆ ਸੀ ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਸ਼ੇਰ ਤਾਂ ਮਤਲਬ ਹੀ ਅੱਜ ਤੋਂ ਤੁਹਾਨੂੰ 6-7 ਮਹੀਨੇ ਪਹਿਲਾਂ ਹਾਂ ਮੈਨੂੰ ਆਫਟਰ ਇਲੈਕਸ਼ਨ ਨੂੰ ਇਲੈਕਸ਼ਨ ਤੋਂ 2-3 ਬਾਅਦ 3-4 ਦਿਨ ਬਾਅਦ ਮੈਂ ਜ਼ੇਰ ਨੂੰ ਸੈਰ ਤੇ ਚੱਲਿਆ ਸੀ ਉਦੋਂ ਮੈਨੂੰ ਆ ਕੇ ਥ੍ਰੈਟ ਕਾਲ ਆ ਗਈ ਸੀ ਨੇ ਕੋਈ ਕਿਸੇ ਕਿਸਮ ਦਾ ਕੋਈ ਮਸਲਾ ਹੀਗਾ ਕੋਈ ਰੰਜਿਸ਼ ਦਾ ਜਾਂ ਨਾ ਨਾ ਮੇਰੀ ਉਸ ਤੋਂ ਪਹਿਲਾਂ ਮੈਂ ਪਹਿਲਾਂ ਜੌਬ ਕੀਤੀ ਰਿਟਾਇਰਮੈਂਟ ਤੋਂ ਬਾਅਦ ਲੱਖ ਨਹੀਂ ਲੜੀ ਐ ਲੱਖਣ ਦੇ ਦਰਮਿਆਨ ਹੀ ਆ ਉਸ ਤੋਂ ਬਾਅਦ ਹੀ ਆ ਕੰਮ ਸ਼ੁਰੂ ਹੋਇਆ ਵਾ ਤੇ ਮੁਰਕੇ ਕਹਿ ਗਏ ਮੇਰੇ ਫੈਮਿਲੀ ਬੱਚੇ ਮੇਰੇ ਸਾਰੇ ਕੈਨੇਡਾ ਨੇ ਤੋ ਉਹ ਕਹਿ ਗਏ ਇਹ ਮੇਰੇ ਮੈਦਰੀ ਮਿਸ ਜੀ ਮੇਰੀ ਦੱਸਣ ਦੀ ਕਹਿ ਗਏ ਵੀ ਬੇਟੇ ਆਪਣੇ ਜਿਪੀਨ ਕਹਦੇ ਜਿੜਤਾ ਗੀਤੇ ਕੈਨੇਡਾ ਤੋਂ ਇੰਡੀਆ ਆਣ ਕੇ ਦੱਸ ਤੇ ਅਸੀਂ ਭੱਜ ਖੜਾ ਜਾਂਦਾ ਰਹਿਣਾ ਤਾਂ ਇੱਥੇ ਹੀ ਆ ਜੀ ਇਹ ਇਹ ਅੱਜ ਦੀ ਗੱਲ ਹੈ ਜਿਹੜੀ ਬੇਟ ਦੀ ਗੱਲ ਹੈ ਜਦੋਂ ਫੇਰ ਕਰਕੇ ਕਹਿ ਕੇ ਗਏ ਆ ਅਛਾ ਬੇਟੇ ਨਾਲ ਬੇਟੇ ਤੁਹਾਡੇ ਨਾਲ ਗੁਰੇ ਨੇ ਉਹ ਕਹਿ ਕੇ ਗਏ ਆ ਵੀ ਜੇ ਉਹਨੂੰ ਕਹੀ ਵੀ ਇੰਡੀਆ ਆਣ ਕੇ ਦੱਸੇ ਤਾਂ ਉਹ ਆਉਣਾ ਹੀ ਇੰਡੀਆ ਡਰਦੇ ਥੋੜੇ ਨਹੀਂ ਮੇਰੇ ਕੋ ਇਹ ਨਹੀਂ ਇਹ ਗੱਲ ਹੈ ਇਹ ਤੇ ਚਲੋ ਇਹਦੇ ਇਨ ਕੇਸ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਡੇ ਮੀਡੀਆ ਸਮਝ ਜਿਵੇਂ ਕਿ ਮੈਂ ਘਰ ਹੁੰਦਾ ਤੇ ਇਹ ਹੋਰ ਹਾਲਾਤ ਹੋਰ ਹੋਣੇ ਸੀ ਕਿਉਂਕਿ ਮੈਨੂੰ ਮੈਨੂੰ ਪਤਾ ਜੇ ਉਹ ਮੈਨੂੰ ਥ੍ਰੈਟ ਕਰੇ ਮੈਂ ਵੀ ਮੈਂ ਤੇ ਅਵੇਅਰ ਰਹਿਣਾ 24 ਆਵਰ ਠੀਕ ਹੈ ਜੇ ਕਿ ਮੈਂ ਕਿਤੇ ਘਰ ਹੁੰਦਾ ਫਿਰ ਤੇ ਇਹ ਇਨਸੀਡੈਂਸੀ ਹੋਰ ਹੋਣਾ ਸੀ ਦਾਲੇ ਪਤਾ ਲੱਗਿੰਦਾ ਚਲੋ ਕੋਈ ਗੱਲ ਨਹੀਂ ਇਹ ਗੱਲ ਨਹੀਂ ਪੁਲਿਸ ਕਰ ਰਹੀ ਆਪਣੇ ਨੈਸੀਗਨ ਕਰ ਰਹੀ ਪੁਲਿਸ ਨੈਸੀਗਨ ਕਰ ਰਹੀ ਆਪਣੀ ਕੋਈ ਚੱਕਰ ਨਹੀਂ ਆ ਕਨਵਾ ਥਾਣੇ ਚ ਪਿੰਡ ਪਿੰਡਾ ਚ ਬੜਾ ਚ ਸਰਪੰਚਰੇ ਮਜੂਦਾ ਜੀਜੀਤ ਸਿੰਘ ਉਹਨਾਂ ਦੇ ਘਰ ਜਿਹੜੀ ਇਹ ਕੋਈ ਇਹ ਵਾਰਦਾਤ ਦੋ ਆਏ ਆ ਬੰਦੇ ਉਹਨਾਂ ਨੇ 2000 ਦਿੱਤੇ ਉੱਥੇ ਪੁਲਿਸ ਬੰਦੀ ਹੈ ਇਹਨਾਂ ਦੀ ਸਟੇਟਮੈਂਟ ਲੈ ਕੇ ਜੋ ਵੀ ਅਫੇਰ ਕਰ ਰਹੇ ਨਾਲ ਹੀ ਕਰ ਰਹੀ ਜੀ ਕਰ ਸਰਪੰਚ ਦੇ ਘਰ ਪੈਣੀ ਛਪਾਂ ਚ ਉਹਨਾਂ ਨੇ ਵੀ ਗੱਲਬਾਤ ਚੱਲ ਰਹੀ ਜੀ ਉਹਨਾਂ ਨੂੰ ਕੋਈ ਥ੍ਰੈਟ ਦਾ ਇਦਾਂ ਦੀ ਗੱਲ ਆਈ ਹੈ ਅਜੀ ਤਾਂ ਵੀ ਕੁਝ ਸਮਾਂ ਪਹਿਲਾਂ ਜੋ ਸਰਪੰਚੀ ਇਲੈਕਸ਼ਨ ਨੇ ਉਹਦੇ ਚ ਥੋੜੀ ਬੋਤੀ ਆਪਣੇ ਪਿੰਡ ਚ ਹੋਈ ਸੀਗੀ ਗੱਲਬਾਤ ਉਹਦੇ ਸਵਾਲ ਜੀ ਕਹਿੰਦੇ ਸੀ ਕਿ ਮਿਲਵਾਇਆ ਕਿ ਸਰਪੰਚੀ ਬਣੇਗਾ ਤਾਂ ਉਸ ਤੋਂ ਬਾਅਦ ਨਹੀਂ ਕੋਈ ਗੱਲਬਾਤ ਹੋਈ ਫਿਰ ਵੀ ਅੰਕਲ ਆ ਰਹੇ ਐ ਸਾਰੇ ਉਹਨਾਂ ਨੇ ਦੱਸਿਆ ਨਾ ਕਿ ਕੈਨੇਡਾ ਰਹਿੰਦੇ ਮੁੰਡੇ ਦੇ ਨਾਲ ਉਹਨਾਂ ਨੇ ਕੋਈ ਧਮਕੀ ਦਿੱਤੀ ਆ ਕੋਈ ਉਸ ਮੁੰਡੇ ਨਾਲ ਵੀ ਗੱਲਬਾਤ ਰਾਬਤਾ ਹੋਇਆ ਕੈਨੇਡਾ ਵਾਲੇ ਨਾਲ ਨਹੀਂ ਕੈਨੇਡਾ ਵਾਲਾ ਜੀ ਕੋਈ ਗੱਲ ਨਹੀਂ ਰਾਬਤਾ ਹੋਇਆ ਬਸ ਜਿੰਨੇ ਵੀ ਅੰਕਲ ਹੋਣਗੇ ਸਾਰੇ ਅੰਕਲ ਆ ਕੇ ਆਪਣਾ ਕੰਮ ਕਰਾਂਗੇ ਉਹਨਾਂ ਜਿਹੜਾ ਉਹ ਜਲਦੀ ਜਲਦੀ ਹੋਈ ਪ੍ਰੈਸ ਕਰਕੇ ਤੇ ਦੋਸ਼ੀ ਹੋਏ